ਕਿੱਧਰੋਂ ਆਏ, ਪਤਾ ਲੱਗਾ ਕੁਝ?
ਹਾਂਜੀ ਭਾਜੀ, ਇਹ ਪਤਾ ਨਹੀਂ ਕਿੱਧਰੋਂ ਆਈ ਹੈ। ਮੈਂ ਇੱਥੇ ਖਲੋਤਾ ਹੀ ਹੈ, ਠੀਕ ਹੈ, ਉਧਰ ਮੈਂ ਚਿਪਸਾਂ ਦੇ ਕੇ ਤੇ ਖਲੋਤਾ ਹੀ ਹੈ। ਜਬ ਆ ਕੇ ਮੈਂ ਇਸ ਤਰ੍ਹਾਂ ਲੱਗਿਆ, ਮੈਂ ਪਤਾ ਕਰਨ ਨਾ ਕੀ ਪੈ ਗਿਆ, ਮੈਂ ਦੇਖਿਆ ਪਤਾ ਉਂਗਲ ਖੂਨ ਹੀ ਖੂਨ ਹੋ ਗਿਆ ਮੇਰਾ।
ਦੀ ਵਾਰਦਾਤ ਹੋਈ ਹੈ, ਇਹਦਾ ਕੀ ਮਾਮਲਾ ਹੈ?
ਇਹ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇੰਸੀਡੈਂਟ ਬੱਸ ਸਟੈਂਡ ਹੋਇਆ ਹੈ, ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ।
ਕਿਸੇ ਤਰ੍ਹਾਂ ਦਾ ਜਾਨੀ?
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਹਾਂਜੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਨੇ?
ਫਿਲਹਾਲ ਤਾਂ ਸਾਨੂੰ 6 ਖੋਲ ਉੱਥੋਂ ਮਿਲੇ ਨੇ, ਠੀਕ ਹੈ। ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ ਜੇ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ ਜੀ।
ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਅਜੇ ਕੁਝ ਵੀ ਨਹੀਂ ਕਹਿ ਸਕਦਾ, ਇਨੀਸ਼ੀਅਲ ਸਟੇਜ ਹੈ। ਅਸੀਂ ਤੁਹਾਨੂੰ ਆਪਣੇ ਆਪ ਬਰੀਫ ਕਰ ਦਾਂਗੇ।
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ?
ਹਾਂਜੀ, ਸੀਸੀਟੀਵੀ ਖੰਗਾਲ ਰਹੇ ਸਰ।
ਕਿੰਨੇ ਜਣੇ ਨੂੰ ਸਰ ਗੋਲੀ ਲੱਗੀ ਹੈ ਜੀ?
ਇੱਕ ਇੱਕ ਵਿਅਕਤੀ ਨੂੰ ਲੱਗੀ ਹੈ।
ਤੇ ਸਰ, ਇੱਕ ਦੁਕਾਨਦਾਰ ਨੂੰ ਵੀ
ਹਾਲਤ ਕਿਸ ਤਰ੍ਹਾਂ?
ਹਾਲ ਤਾਂ ਜੀ ਜੇਰ ਇਲਾਜ ਹੈ ਜੀ।
ਲੱਗੀ, ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ।
ਉਸ ਬਾਰੇ ਨਹੀਂ ਇਹ ਜਾਣਕਾਰੀ, ਇਸ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਲੱਗੀ।
ਸਰ, ਕਿੰਨੀ ਕੁ ਉਮਰ ਸੀ ਜਿਹੜੀ ਗੋਲੀ ਲੱਗੀ?
ਫਿਲਹਾਲ ਡੀਅਰ ਇਨੀਸ਼ੀਅਲ ਸਟੇਜ ਹੈ, ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ। ਅਸੀਂ ਤੁਹਾਨੂੰ ਅੱਜ ਦੱਸਾਂਗੇ।
ਪਛਾਣ ਹੋਈ ਬੰਦੇ ਦੀ ਜਿਸ ਦੇ ਗੋਲੀ ਵੱਜੀ ਹੈ?
ਕੋਈ ਮੱਖਣ ਮੱਖਣ ਨਾਂ ਦਾ ਵਿਅਕਤੀ ਹੈ, ਉਹਨੂੰ ਲੱਗੀ ਹੈ ਜੀ। ਹਾਂਜੀ, ਉਹ ਆਪਾਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਕੋਈ ਪਛਾਣ ਬਾਰੇ? ਓਕੇ।
ਕਿੱਧਰੋਂ ਆਏ, ਪਤਾ ਲੱਗਾ ਕੁਝ?
ਹਾਂਜੀ ਭਾਜੀ, ਇਹ ਪਤਾ ਨਹੀਂ ਕਿੱਧਰੋਂ ਆਈ ਹੈ। ਮੈਂ ਇੱਥੇ ਖਲੋਤਾ ਹੀ ਹੈ, ਠੀਕ ਹੈ, ਉਧਰ ਮੈਂ ਚਿਪਸਾਂ ਦੇ ਕੇ ਤੇ ਖਲੋਤਾ ਹੀ ਹੈ। ਜਬ ਆ ਕੇ ਮੈਂ ਇਸ ਤਰ੍ਹਾਂ ਲੱਗਿਆ, ਮੈਂ ਪਤਾ ਕਰਨ ਨਾ ਕੀ ਪੈ ਗਿਆ, ਮੈਂ ਦੇਖਿਆ ਪਤਾ ਉਂਗਲ ਖੂਨ ਹੀ ਖੂਨ ਹੋ ਗਿਆ ਮੇਰਾ।
ਦੀ ਵਾਰਦਾਤ ਹੋਈ ਹੈ, ਇਹਦਾ ਕੀ ਮਾਮਲਾ ਹੈ?
ਇਹ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇੰਸੀਡੈਂਟ ਬੱਸ ਸਟੈਂਡ ਹੋਇਆ ਹੈ, ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ।
ਕਿਸੇ ਤਰ੍ਹਾਂ ਦਾ ਜਾਨੀ?
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਹਾਂਜੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਨੇ?
ਫਿਲਹਾਲ ਤਾਂ ਸਾਨੂੰ 6 ਖੋਲ ਉੱਥੋਂ ਮਿਲੇ ਨੇ, ਠੀਕ ਹੈ। ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ ਜੇ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ ਜੀ।
ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਅਜੇ ਕੁਝ ਵੀ ਨਹੀਂ ਕਹਿ ਸਕਦਾ, ਇਨੀਸ਼ੀਅਲ ਸਟੇਜ ਹੈ। ਅਸੀਂ ਤੁਹਾਨੂੰ ਆਪਣੇ ਆਪ ਬਰੀਫ ਕਰ ਦਾਂਗੇ।
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ?
ਹਾਂਜੀ, ਸੀਸੀਟੀਵੀ ਖੰਗਾਲ ਰਹੇ ਸਰ।
ਕਿੰਨੇ ਜਣੇ ਨੂੰ ਸਰ ਗੋਲੀ ਲੱਗੀ ਹੈ ਜੀ?
ਇੱਕ ਇੱਕ ਵਿਅਕਤੀ ਨੂੰ ਲੱਗੀ ਹੈ।
ਤੇ ਸਰ, ਇੱਕ ਦੁਕਾਨਦਾਰ ਨੂੰ ਵੀ
ਹਾਲਤ ਕਿਸ ਤਰ੍ਹਾਂ?
ਹਾਲ ਤਾਂ ਜੀ ਜੇਰ ਇਲਾਜ ਹੈ ਜੀ।
ਲੱਗੀ, ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ।
ਉਸ ਬਾਰੇ ਨਹੀਂ ਇਹ ਜਾਣਕਾਰੀ, ਇਸ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਲੱਗੀ।
ਸਰ, ਕਿੰਨੀ ਕੁ ਉਮਰ ਸੀ ਜਿਹੜੀ ਗੋਲੀ ਲੱਗੀ?
ਫਿਲਹਾਲ ਡੀਅਰ ਇਨੀਸ਼ੀਅਲ ਸਟੇਜ ਹੈ, ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ। ਅਸੀਂ ਤੁਹਾਨੂੰ ਅੱਜ ਦੱਸਾਂਗੇ।
ਪਛਾਣ ਹੋਈ ਬੰਦੇ ਦੀ ਜਿਸ ਦੇ ਗੋਲੀ ਵੱਜੀ ਹੈ?
ਕੋਈ ਮੱਖਣ ਮੱਖਣ ਨਾਂ ਦਾ ਵਿਅਕਤੀ ਹੈ, ਉਹਨੂੰ ਲੱਗੀ ਹੈ ਜੀ। ਹਾਂਜੀ, ਉਹ ਆਪਾਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਕੋਈ ਪਛਾਣ ਬਾਰੇ? ਓਕੇ।
ਕਿੱਧਰੋਂ ਆਏ, ਪਤਾ ਲੱਗਾ ਕੁਝ?
ਹਾਂਜੀ ਭਾਜੀ, ਇਹ ਪਤਾ ਨਹੀਂ ਕਿੱਧਰੋਂ ਆਈ ਹੈ। ਮੈਂ ਇੱਥੇ ਖਲੋਤਾ ਹੀ ਹੈ, ਠੀਕ ਹੈ, ਉਧਰ ਮੈਂ ਚਿਪਸਾਂ ਦੇ ਕੇ ਤੇ ਖਲੋਤਾ ਹੀ ਹੈ। ਜਬ ਆ ਕੇ ਮੈਂ ਇਸ ਤਰ੍ਹਾਂ ਲੱਗਿਆ, ਮੈਂ ਪਤਾ ਕਰਨ ਨਾ ਕੀ ਪੈ ਗਿਆ, ਮੈਂ ਦੇਖਿਆ ਪਤਾ ਉਂਗਲ ਖੂਨ ਹੀ ਖੂਨ ਹੋ ਗਿਆ ਮੇਰਾ।
ਦੀ ਵਾਰਦਾਤ ਹੋਈ ਹੈ, ਇਹਦਾ ਕੀ ਮਾਮਲਾ ਹੈ?
ਇਹ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇੰਸੀਡੈਂਟ ਬੱਸ ਸਟੈਂਡ ਹੋਇਆ ਹੈ, ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ।
ਕਿਸੇ ਤਰ੍ਹਾਂ ਦਾ ਜਾਨੀ?
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਹਾਂਜੀ,
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਫਿਲਹਾਲ ਤਾਂ ਸਾਨੂੰ 6 ਖੋਲ ਉੱਥੋਂ ਮਿਲੇ ਨੇ, ਠੀਕ ਹੈ। ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ, ਜੇ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ।
ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਅਜੇ ਕੁਝ ਵੀ ਨਹੀਂ ਕਹਿ ਸਕਦਾ, ਇਨੀਸ਼ੀਅਲ ਸਟੇਜ ਹੈ, ਅਸੀਂ ਤੁਹਾਨੂੰ ਆਪਣੇ ਆਪ ਬਰੀਫ ਕਰ ਦਾਂਗੇ।
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ?
ਹਾਂਜੀ, ਸੀਸੀਟੀਵੀ ਖੰਗਾਲ ਰਹੇ ਸਰ।
ਕਿੰਨੇ ਜਣੇ ਨੂੰ ਸਰ ਗੋਲੀ ਲੱਗੀ ਹੈ ਜੀ?
ਇੱਕ ਇੱਕ ਵਿਅਕਤੀ ਨੂੰ ਲੱਗੀ ਹੈ।
ਤੇ ਸਰ, ਇੱਕ ਦੁਕਾਨਦਾਰ ਨੂੰ
ਹਾਲਤ ਕਿਸ ਤਰ੍ਹਾਂ?
ਹਾਲ ਤਾਂ ਜੀ ਜੇਰ ਇਲਾਜ ਹੈ ਜੀ।
ਵੀ ਲੱਗੀ, ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ।
ਉਸ ਬਾਰੇ ਨਹੀਂ ਇਹ ਜਾਣਕਾਰੀ, ਇਸ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਲੱਗੀ।
ਸਰ, ਕਿੰਨੀ ਕੁ ਉਮਰ ਸੀ ਜਿਹੜੀ ਗੋਲੀ ਲੱਗੀ ਹੈ?
ਫਿਲਹਾਲ ਡੀਅਰ ਇਨੀਸ਼ੀਅਲ ਸਟੇਜ ਹੈ, ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ, ਅਸੀਂ ਤੁਹਾਨੂੰ ਅੱਜ ਦੱਸਾਂਗੇ।
ਪਛਾਣ ਹੋਈ ਬੰਦੇ ਦੀ ਜਿਸ ਜਿਸ ਦੇ ਗੋਲੀ ਵੱਜੀ ਹੈ
ਕੋਈ ਮੱਖਣ ਨਾਂ ਦਾ ਵਿਅਕਤੀ ਹੈ, ਉਹਨੂੰ ਲੱਗੀ ਹੈ ਜੀ। ਹਾਂਜੀ, ਉਹ ਆਪਾਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਕੋਈ ਪਛਾਣ ਬਾਰੇ? ਓਕੇ।
ਕਿੱਧਰੋਂ ਆਏ, ਪਤਾ ਲੱਗਾ ਕੁਝ?
ਹਾਂਜੀ ਭਾਜੀ, ਇਹ ਪਤਾ ਨਹੀਂ ਕਿੱਧਰੋਂ ਆਈ ਹੈ। ਮੈਂ ਇੱਥੇ ਖਲੋਤਾ ਹੀ ਹੈ, ਠੀਕ ਹੈ, ਉਧਰ ਮੈਂ ਚਿਪਸਾਂ ਦੇ ਕੇ ਤੇ ਖਲੋਤਾ ਹੀ ਹੈ। ਜਬ ਆ ਕੇ ਮੈਂ ਇਸ ਤਰ੍ਹਾਂ ਲੱਗਿਆ, ਮੈਂ ਪਤਾ ਕਰਨ ਨਾ ਕੀ ਪੈ ਗਿਆ। ਮੈਂ ਦੇਖਿਆ ਪਤਾ ਉਂਗਲ ਖੂਨ ਹੀ ਖੂਨ ਹੋ ਗਿਆ ਮੇਰਾ।
ਦੀ ਵਾਰਦਾਤ ਹੋਈ ਹੈ, ਇਹਦਾ ਕੀ ਮਾਮਲਾ ਹੈ?
ਇਹ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇੰਸੀਡੈਂਟ ਬੱਸ ਸਟੈਂਡ ਹੋਇਆ ਹੈ, ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ।
ਕਿਸੇ ਤਰ੍ਹਾਂ ਦਾ ਜਾਨੀ?
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਹਾਂਜੀ,
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਫਿਲਹਾਲ ਤਾਂ ਸਾਨੂੰ 6 ਖੋਲ ਉੱਥੋਂ ਮਿਲੇ ਨੇ, ਠੀਕ ਹੈ। ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ, ਜੇ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ।
ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਅਜੇ ਕੁਝ ਵੀ ਨਹੀਂ ਕਹਿ ਸਕਦਾ, ਇਨੀਸ਼ੀਅਲ ਸਟੇਜ ਹੈ, ਅਸੀਂ ਤੁਹਾਨੂੰ ਆਪਣੇ ਆਪ ਬਰੀਫ ਕਰ ਦਾਂਗੇ।
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ?
ਹਾਂਜੀ, ਸੀਸੀਟੀਵੀ ਖੰਗਾਲ ਰਹੇ ਸਰ।
ਕਿੰਨੇ ਜਣੇ ਨੂੰ ਸਰ ਗੋਲੀ ਲੱਗੀ ਹੈ ਜੀ?
ਇੱਕ ਇੱਕ ਵਿਅਕਤੀ ਨੂੰ ਲੱਗੀ ਹੈ।
ਤੇ ਸਰ, ਇੱਕ ਦੁਕਾਨਦਾਰ ਨੂੰ ਵੀ
ਹਾਲਤ ਕਿਸ ਤਰ੍ਹਾਂ?
ਹਾਲ ਤਾਂ ਜੀ ਜੇਰ ਇਲਾਜ ਹੈ ਜੀ।
ਲੱਗੀ, ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ।
ਉਸ ਬਾਰੇ ਨਹੀਂ ਇਹ ਜਾਣਕਾਰੀ, ਇਸ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਲੱਗੀ।
ਸਰ, ਕਿੰਨੀ ਕੁ ਉਮਰ ਸੀ ਜਿਹੜੀ ਗੋਲੀ ਲੱਗੀ ਹੈ?
ਫਿਲਹਾਲ ਡੀਅਰ ਇਨੀਸ਼ੀਅਲ ਸਟੇਜ ਹੈ, ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ, ਅਸੀਂ ਤੁਹਾਨੂੰ ਅੱਜ ਦੱਸਾਂਗੇ।
ਪਛਾਣ ਹੋਈ ਬੰਦੇ ਦੀ ਜਿਸ ਜਿਸ ਦੇ ਗੋਲੀ ਵੱਜੀ ਹੈ
ਕੋਈ ਮੱਖਣ ਨਾਂ ਦਾ ਵਿਅਕਤੀ ਹੈ, ਉਹਨੂੰ ਲੱਗੀ ਹੈ ਜੀ। ਹਾਂਜੀ, ਉਹ ਆਪਾਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਕੋਈ ਪਛਾਣ ਬਾਰੇ? ਓਕੇ।
ਕਿੱਧਰੋਂ ਆਏ, ਪਤਾ ਲੱਗਾ ਕੁਝ?
ਹਾਂਜੀ ਭਾਜੀ, ਇਹ ਪਤਾ ਨਹੀਂ ਕਿੱਧਰੋਂ ਆਈ ਹੈ। ਮੈਂ ਇੱਥੇ ਖਲੋਤਾ ਹੀ ਹੈ, ਠੀਕ ਹੈ, ਉਧਰ ਮੈਂ ਚਿਪਸਾਂ ਦੇ ਕੇ ਤੇ ਖਲੋਤਾ ਹੀ ਹੈ। ਜਬ ਆ ਕੇ ਮੈਂ ਇਸ ਤਰ੍ਹਾਂ ਲੱਗਿਆ, ਮੈਂ ਪਤਾ ਕਰਨ ਨਾ ਕੀ ਪੈ ਗਿਆ। ਮੈਂ ਦੇਖਿਆ ਪਤਾ ਉਂਗਲ ਖੂਨ ਹੀ ਖੂਨ ਹੋ ਗਿਆ ਮੇਰਾ।
ਦੀ ਵਾਰਦਾਤ ਹੋਈ ਹੈ, ਇਹਦਾ ਕੀ ਮਾਮਲਾ ਹੈ?
ਇਹ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇੰਸੀਡੈਂਟ ਬੱਸ ਸਟੈਂਡ ਹੋਇਆ ਹੈ, ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ।
ਕਿਸੇ ਤਰ੍ਹਾਂ ਦਾ ਜਾਨੀ?
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਹਾਂਜੀ,
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਫਿਲਹਾਲ ਤਾਂ ਸਾਨੂੰ 6 ਖੋਲ ਉੱਥੋਂ ਮਿਲੇ ਨੇ, ਠੀਕ ਹੈ। ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ, ਜੇ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ।
ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਅਜੇ ਕੁਝ ਵੀ ਨਹੀਂ ਕਹਿ ਸਕਦਾ, ਇਨੀਸ਼ੀਅਲ ਸਟੇਜ ਹੈ, ਅਸੀਂ ਤੁਹਾਨੂੰ ਆਪਣੇ ਆਪ ਬਰੀਫ ਕਰ ਦਾਂਗੇ।
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ?
ਹਾਂਜੀ, ਸੀਸੀਟੀਵੀ ਖੰਗਾਲ ਰਹੇ ਸਰ।
ਕਿੰਨੇ ਜਣੇ ਨੂੰ ਸਰ ਗੋਲੀ ਲੱਗੀ ਹੈ ਜੀ?
ਇੱਕ ਇੱਕ ਵਿਅਕਤੀ ਨੂੰ ਲੱਗੀ ਹੈ।
ਤੇ ਸਰ, ਇੱਕ ਦੁਕਾਨਦਾਰ ਨੂੰ ਵੀ
ਹਾਲਤ ਕਿਸ ਤਰ੍ਹਾਂ?
ਹਾਲ ਤਾਂ ਜੀ ਜੇਰ ਇਲਾਜ ਹੈ ਜੀ।
ਲੱਗੀ, ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ?
ਉਸ ਬਾਰੇ ਨਹੀਂ ਇਹ ਜਾਣਕਾਰੀ, ਇਸ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਲੱਗੀ।
ਕਿੰਨੀ ਕੁ ਉਮਰ ਸੀ ਜਿਹੜੀ ਗੋਲੀ ਲੱਗੀ?
ਫਿਲਹਾਲ ਡੀਅਰ ਇਨੀਸ਼ੀਅਲ ਸਟੇਜ ਹੈ, ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ। ਅਸੀਂ ਤੁਹਾਨੂੰ ਅੱਜ ਦੱਸਾਂਗੇ।
ਪਛਾਣ ਹੋਈ ਬੰਦੇ ਦੀ ਜਿਸ ਦੇ ਗੋਲੀ ਵੱਜੀ ਹੈ?
ਕੋਈ ਮੱਖਣ ਨਾਂ ਦਾ ਵਿਅਕਤੀ ਹੈ, ਉਹਨੂੰ ਲੱਗੀ ਹੈ ਜੀ। ਹਾਂਜੀ, ਉਹ ਆਪਾਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਕੋਈ ਪਛਾਣ ਬਾਰੇ? ਓਕੇ।
ਕਿੱਧਰੋਂ ਆਏ, ਪਤਾ ਲੱਗਾ ਕੁਝ?
ਹਾਂਜੀ ਭਾਜੀ, ਇਹ ਪਤਾ ਨਹੀਂ ਕਿੱਧਰੋਂ ਆਈ ਹੈ। ਮੈਂ ਇੱਥੇ ਖਲੋਤਾ ਹੀ ਹੈ, ਠੀਕ ਹੈ, ਉਧਰ ਮੈਂ ਚਿਪਸਾਂ ਦੇ ਕੇ ਤੇ ਖਲੋਤਾ ਹੀ ਹੈ। ਜਬ ਆ ਕੇ ਮੈਂ ਇਸ ਤਰ੍ਹਾਂ ਲੱਗਿਆ, ਮੈਂ ਪਤਾ ਕਰਨ ਨਾ ਕੀ ਪੈ ਗਿਆ। ਮੈਂ ਦੇਖਿਆ ਪਤਾ ਉਂਗਲ ਖੂਨ ਹੀ ਖੂਨ ਹੋ ਗਿਆ ਮੇਰਾ।
ਦੀ ਵਾਰਦਾਤ ਹੋਈ ਹੈ, ਇਹਦਾ ਕੀ ਮਾਮਲਾ ਹੈ?
ਇਹ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇੰਸੀਡੈਂਟ ਬੱਸ ਸਟੈਂਡ ਹੋਇਆ ਹੈ, ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ।
ਕਿਸੇ ਤਰ੍ਹਾਂ ਦਾ ਜਾਨੀ?
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਹਾਂਜੀ,
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਨੇ?
ਫਿਲਹਾਲ ਤਾਂ ਸਾਨੂੰ 6 ਖੋਲ ਉੱਥੋਂ ਮਿਲੇ ਨੇ, ਠੀਕ ਹੈ। ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ ਜੇ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ ਜੀ, ਅਜੇ ਕੁਝ ਵੀ ਨਹੀਂ ਕਹਿ ਸਕਦਾ, ਇਨੀਸ਼ੀਅਲ ਸਟੇਜ ਹੈ।
ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਅਸੀਂ ਤੁਹਾਨੂੰ ਆਪਣੇ ਆਪ ਬਰੀਫ ਕਰ ਦਾਂਗੇ।
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ?
ਹਾਂਜੀ, ਸੀਸੀਟੀਵੀ ਖੰਗਾਲ ਰਹੇ ਸਰ।
ਕਿੰਨੇ ਜਣੇ ਨੂੰ ਸਰ ਗੋਲੀ ਲੱਗੀ ਹੈ ਜੀ?
ਇੱਕ ਇੱਕ ਵਿਅਕਤੀ ਨੂੰ ਲੱਗੀ ਹੈ।
ਤੇ ਸਰ, ਇੱਕ ਦੁਕਾਨਦਾਰ ਨੂੰ ਵੀ
ਹਾਲਤ ਕਿਸ ਤਰ੍ਹਾਂ?
ਹਾਲ ਤਾਂ ਜੀ ਜੇਰ ਇਲਾਜ ਹੈ ਜੀ।
ਲੱਗੀ, ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ?
ਉਸ ਬਾਰੇ ਨਹੀਂ ਇਹ ਜਾਣਕਾਰੀ, ਇਸ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਲੱਗੀ।
ਕਿੰਨੀ ਕੁ ਉਮਰ ਸੀ ਜਿਹੜੀ ਗੋਲੀ ਲੱਗੀ?
ਫਿਲਹਾਲ ਡੀਅਰ ਇਨੀਸ਼ੀਅਲ ਸਟੇਜ ਹੈ, ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ। ਅਸੀਂ ਤੁਹਾਨੂੰ ਅੱਜ ਦੱਸਾਂਗੇ।
ਪਛਾਣ ਹੋਈ ਬੰਦੇ ਦੀ ਜਿਸ ਦੇ ਗੋਲੀ ਵੱਜੀ ਹੈ?
ਕੋਈ ਮੱਖਣ ਨਾਂ ਦਾ ਵਿਅਕਤੀ ਹੈ, ਉਹਨੂੰ ਲੱਗੀ ਹੈ ਜੀ। ਹਾਂਜੀ, ਉਹ ਆਪਾਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਕੋਈ ਪਛਾਣ ਬਾਰੇ? ਓਕੇ।
ਕਿੱਧਰੋਂ ਆਏ, ਪਤਾ ਲੱਗਾ ਕੁਝ?
ਹਾਂਜੀ ਭਾਜੀ, ਇਹ ਪਤਾ ਨਹੀਂ ਕਿੱਧਰੋਂ ਆਈ ਹੈ। ਮੈਂ ਇੱਥੇ ਖਲੋਤਾ ਹੀ ਹੈ, ਠੀਕ ਹੈ, ਉਧਰ ਮੈਂ ਚਿਪਸਾਂ ਦੇ ਕੇ ਤੇ ਖਲੋਤਾ ਹੀ ਹੈ। ਜਬ ਆ ਕੇ ਮੈਂ ਇਸ ਤਰ੍ਹਾਂ ਲੱਗਿਆ, ਮੈਂ ਪਤਾ ਕਰਨ ਨਾ ਕੀ ਪੈ ਗਿਆ। ਮੈਂ ਦੇਖਿਆ ਪਤਾ ਉਂਗਲ ਖੂਨ ਹੀ ਖੂਨ ਹੋ ਗਿਆ ਮੇਰਾ।
ਦੀ ਵਾਰਦਾਤ ਹੋਈ ਹੈ, ਇਹਦਾ ਕੀ ਮਾਮਲਾ ਹੈ?
ਇਹ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇੰਸੀਡੈਂਟ ਬੱਸ ਸਟੈਂਡ ਹੋਇਆ ਹੈ, ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ।
ਕਿਸੇ ਤਰ੍ਹਾਂ ਦਾ ਜਾਨੀ?
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਹਾਂਜੀ,
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਨੇ?
ਫਿਲਹਾਲ ਤਾਂ ਸਾਨੂੰ 6 ਖੋਲ ਉੱਥੋਂ ਮਿਲੇ ਨੇ, ਠੀਕ ਹੈ। ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ ਜੇ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ ਜੀ, ਅਜੇ ਕੁਝ ਵੀ ਨਹੀਂ ਕਹਿ ਸਕਦਾ, ਇਨੀਸ਼ੀਅਲ ਸਟੇਜ ਹੈ।
ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਅਸੀਂ ਤੁਹਾਨੂੰ ਆਪਣੇ ਆਪ ਬਰੀਫ ਕਰ ਦਾਂਗੇ।
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ?
ਹਾਂਜੀ, ਸੀਸੀਟੀਵੀ ਖੰਗਾਲ ਰਹੇ ਸਰ।
ਕਿੰਨੇ ਜਣੇ ਨੂੰ ਸਰ ਗੋਲੀ ਲੱਗੀ ਹੈ ਜੀ?
ਇੱਕ ਇੱਕ ਵਿਅਕਤੀ ਨੂੰ ਲੱਗੀ ਹੈ।
ਤੇ ਸਰ, ਇੱਕ ਦੁਕਾਨਦਾਰ ਨੂੰ ਵੀ
ਹਾਲਤ ਕਿਸ ਤਰ੍ਹਾਂ?
ਹਾਲ ਤਾਂ ਜੀ ਜੇਰ ਇਲਾਜ ਹੈ ਜੀ।
ਲੱਗੀ, ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ?
ਉਸ ਬਾਰੇ ਨਹੀਂ ਇਹ ਜਾਣਕਾਰੀ, ਇਸ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਲੱਗੀ।
ਕਿੰਨੀ ਕੁ ਉਮਰ ਸੀ ਜਿਹੜੀ ਗੋਲੀ ਲੱਗੀ?
ਫਿਲਹਾਲ ਡੀਅਰ ਇਨੀਸ਼ੀਅਲ ਸਟੇਜ ਹੈ, ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ। ਅਸੀਂ ਤੁਹਾਨੂੰ ਅੱਜ ਦੱਸਾਂਗੇ।
ਪਛਾਣ ਹੋਈ ਬੰਦੇ ਦੀ ਜਿਸ ਦੇ ਗੋਲੀ ਵੱਜੀ ਹੈ?
ਕੋਈ ਮੱਖਣ ਨਾਂ ਦਾ ਵਿਅਕਤੀ ਹੈ, ਉਹਨੂੰ ਲੱਗੀ ਹੈ ਜੀ। ਹਾਂਜੀ, ਉਹ ਆਪਾਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਕੋਈ ਪਛਾਣ ਬਾਰੇ? ਓਕੇ।
ਕਿੱਧਰੋਂ ਆਏ, ਪਤਾ ਲੱਗਾ ਕੁਝ?
ਹਾਂਜੀ ਭਾਜੀ, ਇਹ ਪਤਾ ਨਹੀਂ ਕਿੱਧਰੋਂ ਆਈ ਹੈ। ਮੈਂ ਇੱਥੇ ਖਲੋਤਾ ਹੀ ਹੈ, ਠੀਕ ਹੈ, ਉਧਰ ਮੈਂ ਚਿਪਸਾਂ ਦੇ ਕੇ ਤੇ ਖਲੋਤਾ ਹੀ ਹੈ। ਜਬ ਆ ਕੇ ਮੈਂ ਇਸ ਤਰ੍ਹਾਂ ਲੱਗਿਆ, ਮੈਂ ਪਤਾ ਕਰਨ ਨਾ ਕੀ ਪੈ ਗਿਆ। ਮੈਂ ਦੇਖਿਆ ਪਤਾ ਉਂਗਲ ਖੂਨ ਹੀ ਖੂਨ ਹੋ ਗਿਆ ਮੇਰਾ।
ਦੀ ਵਾਰਦਾਤ ਹੋਈ ਹੈ, ਇਹਦਾ ਕੀ ਮਾਮਲਾ ਹੈ?
ਇਹ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇੰਸੀਡੈਂਟ ਬੱਸ ਸਟੈਂਡ ਹੋਇਆ ਹੈ, ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ।
ਕਿਸੇ ਤਰ੍ਹਾਂ ਦਾ ਜਾਨੀ?
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਹਾਂਜੀ,
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਫਿਲਹਾਲ ਤਾਂ ਸਾਨੂੰ 6 ਖੋਲ ਉੱਥੋਂ ਮਿਲੇ ਨੇ, ਠੀਕ ਹੈ। ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ, ਜੇ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ।
ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਅਜੇ ਕੁਝ ਵੀ ਨਹੀਂ ਕਹਿ ਸਕਦਾ, ਇਨੀਸ਼ੀਅਲ ਸਟੇਜ ਹੈ। ਅਸੀਂ ਤੁਹਾਨੂੰ ਆਪਣੇ ਆਪ ਬਰੀਫ ਕਰ ਦਾਂਗੇ।
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ?
ਹਾਂਜੀ, ਸੀਸੀਟੀਵੀ ਖੰਗਾਲ ਰਹੇ ਸਰ।
ਕਿੰਨੇ ਜਣੇ ਨੂੰ ਸਰ ਗੋਲੀ ਲੱਗੀ ਹੈ ਜੀ?
ਇੱਕ ਇੱਕ ਵਿਅਕਤੀ ਨੂੰ ਲੱਗੀ ਹੈ।
ਤੇ ਸਰ, ਇੱਕ ਦੁਕਾਨਦਾਰ ਨੂੰ
ਹਾਲਤ ਕਿਸ ਤਰ੍ਹਾਂ?
ਹਾਲ ਤਾਂ ਜੀ ਜੇਰ ਇਲਾਜ ਹੈ ਜੀ।
ਵੀ, ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ।
ਉਸ ਬਾਰੇ ਨਹੀਂ ਇਹ ਜਾਣਕਾਰੀ, ਇਸ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਲੱਗੀ।
ਸਰ, ਕਿੰਨੀ ਕੁ ਉਮਰ ਸੀ ਜਿਹੜੀ ਗੋਲੀ ਲੱਗੀ ਹੈ?
ਫਿਲਹਾਲ ਡੀਅਰ ਇਨੀਸ਼ੀਅਲ ਸਟੇਜ ਹੈ, ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ। ਅਸੀਂ ਤੁਹਾਨੂੰ ਅੱਜ ਦੱਸਾਂਗੇ।
ਪਛਾਣ ਹੋਈ ਬੰਦੇ ਦੀ ਜਿਸ ਜਿਸ ਦੇ ਗੋਲੀ ਵੱਜੀ ਹੈ?
ਕੋਈ ਮੱਖਣ ਮੱਖਣ ਨਾਂ ਦਾ ਵਿਅਕਤੀ ਹੈ, ਉਹਨੂੰ ਲੱਗੀ ਹੈ ਜੀ। ਹਾਂਜੀ, ਉਹ ਆਪਾਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਕੋਈ ਪਛਾਣ ਬਾਰੇ? ਓਕੇ।
ਕਿੱਧਰੋਂ ਆਏ, ਪਤਾ ਲੱਗਾ ਕੁਝ?
ਹਾਂਜੀ ਭਾਜੀ, ਇਹ ਪਤਾ ਨਹੀਂ ਕਿੱਧਰੋਂ ਆਈ ਹੈ। ਮੈਂ ਇੱਥੇ ਖਲੋਤਾ ਹੀ ਹੈ, ਠੀਕ ਹੈ, ਉਧਰ ਮੈਂ ਚਿਪਸਾਂ ਦੇ ਕੇ ਤੇ ਖਲੋਤਾ ਹੀ ਹੈ। ਜਬ ਆ ਕੇ ਮੈਂ ਇਸ ਤਰ੍ਹਾਂ ਲੱਗਿਆ, ਮੈਂ ਪਤਾ ਕਰਨ ਨਾ ਕੀ ਪੈ ਗਿਆ। ਮੈਂ ਦੇਖਿਆ ਪਤਾ ਉਂਗਲ ਖੂਨ ਹੀ ਖੂਨ ਹੋ ਗਿਆ ਮੇਰਾ।
ਦੀ ਵਾਰਦਾਤ ਹੋਈ ਹੈ, ਇਹਦਾ ਕੀ ਮਾਮਲਾ ਹੈ?
ਇਹ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇੰਸੀਡੈਂਟ ਬੱਸ ਸਟੈਂਡ ਹੋਇਆ ਹੈ, ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ।
ਕਿਸੇ ਤਰ੍ਹਾਂ ਦਾ ਜਾਨੀ?
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਹਾਂਜੀ,
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਫਿਲਹਾਲ ਤਾਂ ਸਾਨੂੰ 6 ਖੋਲ ਉੱਥੋਂ ਮਿਲੇ ਨੇ, ਠੀਕ ਹੈ। ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ, ਜੇ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ।
ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਅਜੇ ਕੁਝ ਵੀ ਨਹੀਂ ਕਹਿ ਸਕਦਾ, ਇਨੀਸ਼ੀਅਲ ਸਟੇਜ ਹੈ। ਅਸੀਂ ਤੁਹਾਨੂੰ ਆਪਣੇ ਆਪ ਬਰੀਫ ਕਰ ਦਾਂਗੇ।
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ?
ਹਾਂਜੀ, ਸੀਸੀਟੀਵੀ ਖੰਗਾਲ ਰਹੇ ਸਰ।
ਕਿੰਨੇ ਜਣੇ ਨੂੰ ਸਰ ਗੋਲੀ ਲੱਗੀ ਹੈ ਜੀ?
ਇੱਕ ਇੱਕ ਵਿਅਕਤੀ ਨੂੰ ਲੱਗੀ ਹੈ।
ਤੇ ਸਰ, ਇੱਕ ਦੁਕਾਨਦਾਰ ਨੂੰ
ਹਾਲਤ ਕਿਸ ਤਰ੍ਹਾਂ?
ਹਾਲ ਤਾਂ ਜੀ ਜੇਰ ਇਲਾਜ ਹੈ ਜੀ।
ਵੀ, ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ।
ਉਸ ਬਾਰੇ ਨਹੀਂ ਇਹ ਜਾਣਕਾਰੀ, ਇਸ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਲੱਗੀ।
ਸਰ, ਕਿੰਨੀ ਕੁ ਉਮਰ ਸੀ ਜਿਹੜੀ ਗੋਲੀ ਲੱਗੀ ਹੈ?
ਫਿਲਹਾਲ ਡੀਅਰ ਇਨੀਸ਼ੀਅਲ ਸਟੇਜ ਹੈ, ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ। ਅਸੀਂ ਤੁਹਾਨੂੰ ਅੱਜ ਦੱਸਾਂਗੇ।
ਪਛਾਣ ਹੋਈ ਬੰਦੇ ਦੀ ਜਿਸ ਜਿਸ ਦੇ ਗੋਲੀ ਵੱਜੀ ਹੈ?
ਕੋਈ ਮੱਖਣ ਮੱਖਣ ਨਾਂ ਦਾ ਵਿਅਕਤੀ ਹੈ, ਉਹਨੂੰ ਲੱਗੀ ਹੈ ਜੀ। ਹਾਂਜੀ, ਉਹ ਆਪਾਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਕੋਈ ਪਛਾਣ ਬਾਰੇ? ਓਕੇ।
ਕਿੱਧਰੋਂ ਆਏ, ਪਤਾ ਲੱਗਾ ਕੁਝ?
ਹਾਂਜੀ ਭਾਜੀ, ਇਹ ਪਤਾ ਨਹੀਂ ਕਿੱਧਰੋਂ ਆਈ ਹੈ। ਮੈਂ ਇੱਥੇ ਖਲੋਤਾ ਹੀ ਹੈ, ਠੀਕ ਹੈ, ਉਧਰ ਮੈਂ ਚਿਪਸਾਂ ਦੇ ਕੇ ਤੇ ਖਲੋਤਾ ਹੀ ਹੈ। ਜਬ ਆ ਕੇ ਮੈਂ ਇਸ ਤਰ੍ਹਾਂ ਲੱਗਿਆ, ਮੈਂ ਪਤਾ ਕਰਨ ਨਾ ਕੀ ਪੈ ਗਿਆ। ਮੈਂ ਦੇਖਿਆ ਪਤਾ ਉਂਗਲ ਖੂਨ ਹੀ ਖੂਨ ਹੋ ਗਿਆ ਮੇਰਾ।
ਦੀ ਵਾਰਦਾਤ ਹੋਈ ਹੈ, ਇਹਦਾ ਕੀ ਮਾਮਲਾ ਹੈ?
ਇਹ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇੰਸੀਡੈਂਟ ਬੱਸ ਸਟੈਂਡ ਹੋਇਆ ਹੈ, ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ।
ਕਿਸੇ ਤਰ੍ਹਾਂ ਦਾ ਜਾਨੀ?
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਹਾਂਜੀ,
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਫਿਲਹਾਲ ਤਾਂ ਸਾਨੂੰ 6 ਖੋਲ ਉੱਥੋਂ ਮਿਲੇ ਨੇ, ਠੀਕ ਹੈ। ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ ਜੇ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ।
ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਅਜੇ ਕੁਝ ਵੀ ਨਹੀਂ ਕਹਿ ਸਕਦਾ, ਇਨੀਸ਼ੀਅਲ ਸਟੇਜ ਹੈ। ਅਸੀਂ ਤੁਹਾਨੂੰ ਆਪਣੇ ਆਪ ਬਰੀਫ ਕਰ ਦਾਂਗੇ।
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ?
ਹਾਂਜੀ, ਸੀਸੀਟੀਵੀ ਖੰਗਾਲ ਰਹੇ ਸਰ।
ਕਿੰਨੇ ਜਣੇ ਨੂੰ ਸਰ ਗੋਲੀ ਲੱਗੀ ਹੈ ਜੀ?
ਇੱਕ ਇੱਕ ਵਿਅਕਤੀ ਨੂੰ ਲੱਗੀ ਹੈ।
ਤੇ ਸਰ ਇੱਕ ਦੁਕਾਨਦਾਰ ਨੂੰ ਵੀ
ਹਾਲਤ ਕਿਸ ਤਰ੍ਹਾਂ?
ਹਾਲ ਤਾਂ ਜੀ ਜੇਰ ਇਲਾਜ ਹੈ ਜੀ।
ਲੱਗੀ, ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ।
ਉਸ ਬਾਰੇ ਨਹੀਂ ਇਹ ਜਾਣਕਾਰੀ, ਇਸ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਲੱਗੀ।
ਸਰ, ਕਿੰਨੀ ਕੁ ਉਮਰ ਸੀ ਜਿਹੜੀ ਗੋਲੀ ਲੱਗੀ?
ਫਿਲਹਾਲ ਡੀਅਰ ਇਨੀਸ਼ੀਅਲ ਸਟੇਜ ਹੈ, ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ। ਅਸੀਂ ਤੁਹਾਨੂੰ ਅੱਜ ਦੱਸਾਂਗੇ।
ਪਛਾਣ ਹੋਈ ਬੰਦੇ ਦੀ ਜਿਸ ਦੇ ਗੋਲੀ ਵੱਜੀ ਹੈ
ਕੋਈ ਮੱਖਣ ਨਾਂ ਦਾ ਵਿਅਕਤੀ ਹੈ, ਉਹਨੂੰ ਲੱਗੀ ਹੈ ਜੀ। ਹਾਂਜੀ, ਉਹ ਆਪਾਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਕੋਈ ਪਛਾਣ ਬਾਰੇ? ਓਕੇ।
ਕਿੱਧਰੋਂ ਆਏ, ਪਤਾ ਲੱਗਾ ਕੁਝ?
ਹਾਂਜੀ ਭਾਜੀ, ਇਹ ਪਤਾ ਨਹੀਂ ਕਿੱਧਰੋਂ ਆਈ ਹੈ। ਮੈਂ ਇੱਥੇ ਖਲੋਤਾ ਹੀ ਹੈ, ਠੀਕ ਹੈ, ਉਧਰ ਮੈਂ ਚਿਪਸਾਂ ਦੇ ਕੇ ਤੇ ਖਲੋਤਾ ਹੀ ਹੈ। ਜਬ ਆ ਕੇ ਮੈਂ ਇਸ ਤਰ੍ਹਾਂ ਲੱਗਿਆ, ਮੈਂ ਪਤਾ ਕਰਨ ਨਾ ਕੀ ਪੈ ਗਿਆ। ਮੈਂ ਦੇਖਿਆ ਪਤਾ ਉਂਗਲ ਖੂਨ ਹੀ ਖੂਨ ਹੋ ਗਿਆ ਮੇਰਾ।
ਦੀ ਵਾਰਦਾਤ ਹੋਈ ਹੈ, ਇਹਦਾ ਕੀ ਮਾਮਲਾ ਹੈ?
ਇਹ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇੰਸੀਡੈਂਟ ਬੱਸ ਸਟੈਂਡ ਹੋਇਆ ਹੈ, ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ।
ਕਿਸੇ ਤਰ੍ਹਾਂ ਦਾ ਜਾਨੀ?
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਹਾਂਜੀ,
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਫਿਲਹਾਲ ਤਾਂ ਸਾਨੂੰ 6 ਖੋਲ ਉੱਥੋਂ ਮਿਲੇ ਨੇ, ਠੀਕ ਹੈ। ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ ਜੇ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ।
ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਅਜੇ ਕੁਝ ਵੀ ਨਹੀਂ ਕਹਿ ਸਕਦਾ, ਇਨੀਸ਼ੀਅਲ ਸਟੇਜ ਹੈ। ਅਸੀਂ ਤੁਹਾਨੂੰ ਆਪਣੇ ਆਪ ਬਰੀਫ ਕਰ ਦਾਂਗੇ।
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ?
ਹਾਂਜੀ, ਸੀਸੀਟੀਵੀ ਖੰਗਾਲ ਰਹੇ ਸਰ।
ਕਿੰਨੇ ਜਣੇ ਨੂੰ ਸਰ ਗੋਲੀ ਲੱਗੀ ਹੈ ਜੀ?
ਇੱਕ ਇੱਕ ਵਿਅਕਤੀ ਨੂੰ ਲੱਗੀ ਹੈ।
ਤੇ ਸਰ ਇੱਕ ਦੁਕਾਨਦਾਰ ਨੂੰ ਵੀ
ਹਾਲਤ ਕਿਸ ਤਰ੍ਹਾਂ?
ਹਾਲ ਤਾਂ ਜੀ ਜੇਰ ਇਲਾਜ ਹੈ ਜੀ।
ਲੱਗੀ, ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ।
ਉਸ ਬਾਰੇ ਨਹੀਂ ਇਹ ਜਾਣਕਾਰੀ, ਇਸ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਲੱਗੀ।
ਸਰ, ਕਿੰਨੀ ਕੁ ਉਮਰ ਸੀ ਜਿਹੜੀ ਗੋਲੀ ਲੱਗੀ?
ਫਿਲਹਾਲ ਡੀਅਰ ਇਨੀਸ਼ੀਅਲ ਸਟੇਜ ਹੈ, ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ। ਅਸੀਂ ਤੁਹਾਨੂੰ ਅੱਜ ਦੱਸਾਂਗੇ।
ਪਛਾਣ ਹੋਈ ਬੰਦੇ ਦੀ ਜਿਸ ਦੇ ਗੋਲੀ ਵੱਜੀ ਹੈ
ਕੋਈ ਮੱਖਣ ਨਾਂ ਦਾ ਵਿਅਕਤੀ ਹੈ, ਉਹਨੂੰ ਲੱਗੀ ਹੈ ਜੀ। ਹਾਂਜੀ, ਉਹ ਆਪਾਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਕੋਈ ਪਛਾਣ ਬਾਰੇ? ਓਕੇ।
ਕਿੱਧਰੋਂ ਆਏ, ਪਤਾ ਲੱਗਾ ਕੁਝ?
ਹਾਂਜੀ ਭਾਜੀ, ਇਹ ਪਤਾ ਨਹੀਂ ਕਿੱਧਰੋਂ ਆਈ ਹੈ। ਮੈਂ ਇੱਥੇ ਖਲੋਤਾ ਹੀ ਹੈ, ਠੀਕ ਹੈ, ਉਧਰ ਮੈਂ ਚਿਪਸਾਂ ਦੇ ਕੇ ਤੇ ਖਲੋਤਾ ਹੀ ਹੈ। ਜਬ ਆ ਕੇ ਮੈਂ ਇਸ ਤਰ੍ਹਾਂ ਲੱਗਿਆ, ਮੈਂ ਪਤਾ ਕਰਨ ਨਾ ਕੀ ਪੈ ਗਿਆ। ਮੈਂ ਦੇਖਿਆ ਪਤਾ ਉਂਗਲ ਖੂਨ ਹੀ ਖੂਨ ਹੋ ਗਿਆ ਮੇਰਾ।
ਦੀ ਵਾਰਦਾਤ ਹੋਈ ਹੈ, ਇਹਦਾ ਕੀ ਮਾਮਲਾ ਹੈ?
ਇਹ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇੰਸੀਡੈਂਟ ਬੱਸ ਸਟੈਂਡ ਹੋਇਆ ਹੈ, ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ।
ਕਿਸੇ ਤਰ੍ਹਾਂ ਦਾ ਜਾਨੀ?
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਹਾਂਜੀ,
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਫਿਲਹਾਲ ਤਾਂ ਸਾਨੂੰ 6 ਖੋਲ ਉੱਥੋਂ ਮਿਲੇ ਨੇ, ਠੀਕ ਹੈ। ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ ਜੇ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ।
ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਅਜੇ ਕੁਝ ਵੀ ਨਹੀਂ ਕਹਿ ਸਕਦਾ, ਇਨੀਸ਼ੀਅਲ ਸਟੇਜ ਹੈ। ਅਸੀਂ ਤੁਹਾਨੂੰ ਆਪਣੇ ਆਪ ਬਰੀਫ ਕਰ ਦਾਂਗੇ।
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ?
ਹਾਂਜੀ, ਸੀਸੀਟੀਵੀ ਖੰਗਾਲ ਰਹੇ ਸਰ।
ਕਿੰਨੇ ਜਣੇ ਨੂੰ ਸਰ ਗੋਲੀ ਲੱਗੀ ਹੈ ਜੀ?
ਇੱਕ ਇੱਕ ਵਿਅਕਤੀ ਨੂੰ ਲੱਗੀ ਹੈ।
ਤੇ ਸਰ ਇੱਕ ਦੁਕਾਨਦਾਰ ਨੂੰ ਵੀ
ਹਾਲਤ ਕਿਸ ਤਰ੍ਹਾਂ?
ਹਾਲ ਤਾਂ ਜੀ ਜੇਰ ਇਲਾਜ ਹੈ ਜੀ।
ਲੱਗੀ, ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ।
ਉਸ ਬਾਰੇ ਨਹੀਂ ਇਹ ਜਾਣਕਾਰੀ, ਇਸ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਲੱਗੀ।
ਸਰ, ਕਿੰਨੀ ਕੁ ਉਮਰ ਸੀ ਜਿਹੜੀ ਗੋਲੀ ਲੱਗੀ?
ਫਿਲਹਾਲ ਡੀਅਰ ਇਨੀਸ਼ੀਅਲ ਸਟੇਜ ਹੈ, ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ। ਅਸੀਂ ਤੁਹਾਨੂੰ ਅੱਜ ਦੱਸਾਂਗੇ।
ਪਛਾਣ ਹੋਈ ਬੰਦੇ ਦੀ ਜਿਸ ਦੇ ਗੋਲੀ ਵੱਜੀ ਹੈ
ਕੋਈ ਮੱਖਣ ਨਾਂ ਦਾ ਵਿਅਕਤੀ ਹੈ, ਉਹਨੂੰ ਲੱਗੀ ਹੈ ਜੀ। ਹਾਂਜੀ, ਉਹ ਆਪਾਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਕੋਈ ਪਛਾਣ ਬਾਰੇ? ਓਕੇ।
ਕਿੱਧਰੋਂ ਆਏ, ਪਤਾ ਲੱਗਾ ਕੁਝ?
ਹਾਂਜੀ ਭਾਜੀ, ਇਹ ਪਤਾ ਨਹੀਂ ਕਿੱਧਰੋਂ ਆਈ ਹੈ। ਮੈਂ ਇੱਥੇ ਖਲੋਤਾ ਹੀ ਹੈ, ਠੀਕ ਹੈ, ਉਧਰ ਮੈਂ ਚਿਪਸਾਂ ਦੇ ਕੇ ਤੇ ਖਲੋਤਾ ਹੀ ਹੈ। ਜਬ ਆ ਕੇ ਮੈਂ ਇਸ ਤਰ੍ਹਾਂ ਲੱਗਿਆ, ਮੈਂ ਪਤਾ ਕਰਨ ਨਾ ਕੀ ਪੈ ਗਿਆ। ਮੈਂ ਦੇਖਿਆ ਪਤਾ ਉਂਗਲ ਖੂਨ ਹੀ ਖੂਨ ਹੋ ਗਿਆ ਮੇਰਾ।
ਦੀ ਵਾਰਦਾਤ ਹੋਈ ਹੈ, ਇਹਦਾ ਕੀ ਮਾਮਲਾ ਹੈ?
ਇਹ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇੰਸੀਡੈਂਟ ਬੱਸ ਸਟੈਂਡ ਹੋਇਆ ਹੈ, ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ।
ਕਿਸੇ ਤਰ੍ਹਾਂ ਦਾ ਜਾਨੀ
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਹਾਂਜੀ,
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਫਿਲਹਾਲ ਤਾਂ ਸਾਨੂੰ 6 ਖੋਲ ਉੱਥੋਂ ਮਿਲੇ ਨੇ, ਠੀਕ ਹੈ। ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ, ਜੇ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ ਜੀ, ਅਜੇ ਕੁਝ ਵੀ ਨਹੀਂ ਕਹਿ ਸਕਦਾ, ਇਨੀਸ਼ੀਅਲ ਸਟੇਜ ਹੈ।
ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਅਸੀਂ ਤੁਹਾਨੂੰ ਆਪਣੇ ਆਪ
ਸਰ,
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ?
ਬਰੀਫ ਕਰ ਦਾਂਗੇ। ਹਾਂਜੀ, ਸੀਸੀਟੀਵੀ ਖੰਗਾਲ ਰਹੇ ਸਰ।
ਕਿੰਨੇ ਜਣੇ ਨੂੰ ਸਰ ਗੋਲੀ ਲੱਗੀ ਹੈ ਜੀ?
ਇੱਕ ਇੱਕ ਵਿਅਕਤੀ ਨੂੰ ਲੱਗੀ ਹੈ।
ਤੇ ਸਰ, ਇੱਕ ਦੁਕਾਨਦਾਰ ਨੂੰ
ਹਾਲਤ ਕਿਸ ਤਰ੍ਹਾਂ?
ਹਾਲ ਤਾਂ ਜੀ ਜੇਰ ਇਲਾਜ ਹੈ ਜੀ।
ਵੀ ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ।
ਉਸ ਬਾਰੇ ਨਹੀਂ ਇਹ ਜਾਣਕਾਰੀ, ਇਸ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਲੱਗੀ।
ਸਰ, ਕਿੰਨੀ ਕੁ ਉਮਰ ਸੀ ਜਿਹੜੀ ਗੋਲੀ ਲੱਗੀ ਹੈ?
ਫਿਲਹਾਲ ਡੀਅਰ ਇਨੀਸ਼ੀਅਲ ਸਟੇਜ ਹੈ, ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ, ਅਸੀਂ ਤੁਹਾਨੂੰ ਅੱਜ ਦੱਸਾਂਗੇ।
ਪਛਾਣ ਹੋਈ ਬੰਦੇ ਦੀ ਜਿਸ ਦੇ ਗੋਲੀ ਵੱਜੀ ਹੈ?
ਕੋਈ ਮੱਖਣ ਨਾਂ ਦਾ ਵਿਅਕਤੀ ਹੈ, ਉਹਨੂੰ ਲੱਗੀ ਹੈ ਜੀ। ਹਾਂਜੀ।
ਤੇ